ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਭੋਜਨ ਕਰਨ ਤੋਂ ਬਾਅਦ ਜੇ ਅਸੀਂ ਦਸ ਮਿੰਟ ਟਹਿਲਦੇ ਹਾਂ, ਭਾਵ ਹਲਕੀ ਹਲਕੀ ਸੈਰ ਕਰਦੇ ਹਾਂ, ਤਾਂ ਸਾਨੂੰ ਬੜੇ ਲਾਭ ਮਿਲਦੇ ਆ। ਸ਼ਾਮ ਦੀ ਤੇ ਸਵੇਰ ਦੀ ਜਿਹੜੀ ਅਸੀਂ ਅੱਧੇ ਘੰਟੇ ਦੀ ਸੈਰ ਕਰਦੇ, ਉਸ ਤੋਂ ਵੀ ਜ਼ਿਆਦਾ ਬੈਨੀਫਿਟਸ ਮਿਲਦੇ, ਲਾਭ ਮਿਲਦੇ ਆ। ਸੋ ਅੱਜ ਅਸੀਂ ਇਸ ਸੈਰ ਤੋਂ ਮਿਲਣ ਵਾਲੇ ਫਾਇਦਿਆਂ ਬਾਰੇ ਜਾਣਾਂਗੇ ਵਿਸਥਾਰ ਨਾਲ। ਸੋ ਆਹ ਵੀਡੀਓ ਨੂੰ ਪੂਰੀ ਨੂੰ ਧਿਆਨ ਨਾਲ ਸੁਣਿਓ, ਅਖੀਰ ਤੱਕ ਸੁਣਿਓ ਤੇ ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ। ਸਾਥੀਓ, ਜੇ ਅਸੀਂ ਸੈਰ ਕਰਨ ਦੇ ਫਾਇਦੇ ਵੇਖੀਏ, ਜਿਹੜੀ ਅਸੀਂ ਖਾਣਾ ਖਾਣ, ਭਾਵ ਜਿਹੜੀ ਅਸੀਂ ਮੇਨ ਮੀਲ ਲੈਂਦੇ ਆ, ਜਿਵੇਂ ਦੁਪਹਿਰ ਦਾ ਖਾਣਾ ਖਾਣ ਤੋਂ ਬਾਅਦ ਜੇ ਅਸੀਂ ਤੁਰੀਏ ਟਹਿਲੀਏ, ਰਾਤ ਦਾ ਖਾਣਾ ਖਾਣ ਤੋਂ ਬਾਅਦ ਜਾਂ ਸਵੇਰ ਦਾ ਖਾਣਾ ਖਾਣ ਤੋਂ ਬਾਅਦ, ਸੋ ਸਾਨੂੰ ਕੀ ਫਾਇਦੇ ਮਿਲਦੇ ਆ, ਆਓ ਜਾਣਦੇ ਆ। ਤਾਂ ਸਾਥੀਓ, ਪਹਿਲੇ ਨੰਬਰ ਤੇ ਵੇਖੀਏ ਤਾਂ ਜਿਹੜੇ ਲੋਕਾਂ ਨੂੰ ਟਾਈਪ ਟੂ ਡਾਇਬਟੀਜ਼ ਮਲਾਈਟਸ ਆ, ਉਹਨਾਂ ਲਈ ਇਹ ਸੈਰ ਬਹੁਤ ਮਹੱਤਵ ਰੱਖਦੀ ਆ, ਕਿਉਂਕਿ ਜਦੋਂ ਅਸੀਂ ਜਿਹੜਾ ਅਸੀਂ ਮੇਨ ਮੀਲ ਖਾਂਦੇ, ਉਸ ਤੋਂ ਬਾਅਦ ਟਹਿਲਦੇ ਹਾਂ, ਤੁਰਦੇ ਹਾਂ, ਤਾਂ ਉਹਦੇ ਨਾਲ ਕੀ ਹੁੰਦਾ, ਸਾਡੀਆਂ ਮਾਸਪੇਸ਼ੀਆਂ ਜਿਹੜੀਆਂ ਉਹਨਾਂ ਤੇ ਵਰਜਿਸ਼ ਹੁੰਦੀ, ਉਹਨਾਂ ਦੀ ਕਸਰਤ ਹੁੰਦੀ ਆ। ਤਾਂ ਜਦੋਂ ਮਾਸਪੇਸ਼ੀਆਂ ਦੀ ਵਰਜਿਸ਼ ਹੁੰਦੀ ਆ ਤਾਂ ਉਹਨਾਂ ਨੂੰ ਗਲੂਕੋਜ਼ ਚਾਹੀਦਾ ਹੁੰਦਾ ਏ ਕਸਰਤ ਕਰਨ ਵਾਸਤੇ। ਤਾਂ ਜਿਹੜਾ ਵਾਧੂ ਸ਼ੂਗਰ ਵਧੀ ਆ ਤੁਰੰਤ ਖਾਣਾ ਖਾਣ ਤੋਂ ਬਾਅਦ, ਜਿਹਨੂੰ ਅਸੀਂ ਪੋਸਟ ਪ੍ਰੈਂਡੀਅਲ ਸ਼ੂਗਰ ਵੀ ਕਹਿ ਦਿੰਦੇ ਆ, ਤਾਂ ਸਾਡੇ ਮਾਸਪੇਸ਼ੀਆਂ ਦੇ ਵਿੱਚ ਸ਼ੂਗਰ ਆ ਜਿਹੜੀ ਉਹ ਵਰਤੀ ਜਾਂਦੀ ਆ, ਜਿਹਦੇ ਕਰਕੇ ਸਾਡੇ ਖੂਨ ਦੇ ਵਿੱਚ ਜਿਹੜਾ ਸ਼ੂਗਰ ਦਾ ਲੈਵਲ ਆ ਉਹ ਹੇਠਾਂ ਆਉਣਾ ਸ਼ੁਰੂ ਹੋ ਜਾਂਦਾ। ਸੋ ਜਿਨ੍ਹਾਂ ਨੂੰ ਸ਼ੂਗਰ ਆ ਉਹਨਾਂ ਲਈ ਵੀ ਬਹੁਤ ਵਧੀਆ ਏ ਇਹ ਜਿਹੜਾ ਦਸ ਮਿੰਟ ਟਹਿਲਣਾ ਭੋਜਨ ਕਰਨ ਤੋਂ ਬਾਅਦ, ਤੇ ਜਿਨ੍ਹਾਂ ਨੂੰ ਸ਼ੂਗਰ ਨਹੀਂ ਗੀ ਵੀ ਉਹ ਵੀ ਜ਼ਰੂਰ ਟਹਿਲਣ, ਕਿਉਂਕਿ ਉਹਨਾਂ ਦੀ ਵੀ ਜਿਹੜੀ ਬਲੱਡ ਸ਼ੂਗਰ ਵੱਧਦੀ ਉਹ ਨਾਰਮਲ ਆਊਗੀ, ਕਿਉਂਕਿ ਜਿਹੜੀ ਬਲੱਡ ਸ਼ੂਗਰ ਵਧਣ ਦੇ ਕਾਰਨ ਸਾਨੂੰ ਡਾਇਬਟੀਜ਼ ਹੋਣ ਦਾ ਖਤਰਾ, ਫੈਟੀ ਲਿਵਰ ਹੋਣ ਦਾ ਖਤਰਾ ਵੀ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਸਾਥੀਓ, ਭੋਜਨ ਕਰਨ ਤੋਂ ਦਸ ਮਿੰਟ ਬਾਅਦ ਜਿਹੜਾ ਅਸੀਂ ਟਹਿਲਦੇ ਹਾਂ, ਉਹਦੇ ਨਾਲ ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਆ ਉਹ ਵੀ ਐਕਟੀਵੇਟ ਹੋ ਜਾਂਦਾ ਹੈ। ਸਾਡਾ ਜਿਹੜਾ ਗੱਟ ਆ ਸਾਡੀ, ਉਹਦੀ ਮੂਵਮੈਂਟ ਵਧੀਆ ਹੁੰਦੀ ਆ, ਸੋ ਜਿਹਦੇ ਕਰਕੇ ਭੋਜਨ ਬੜੀ ਜਲਦੀ ਹਜਮ ਹੁੰਦਾ ਏ ਤੇ ਸਾਡਾ ਜਿਹੜਾ ਬਲੱਡ ਫਲੋ ਆ ਉਹ ਵੀ ਵੱਧਦਾ ਏ, ਬਲੱਡ ਸਰਕੂਲੇਸ਼ਨ ਇਨਹਾਂਸ ਹੁੰਦਾ, ਜਿਹਦੇ ਕਰਕੇ ਕੀ ਆ ਸਾਡੇ ਸਰੀਰ ਦੇ ਸਾਰੇ ਵੱਖ-ਵੱਖ ਅੰਗਾਂ ਦੇ ਵਿੱਚ ਜਿਹੜਾ ਆਕਸੀਜਨ, ਪੌਸ਼ਟਿਕ ਤੱਤ ਸਹੀ ਮਾਤਰਾ 'ਚ ਪਹੁੰਚਦੇ ਆ, ਤੇ ਬਲੱਡ ਸਰਕੂਲੇਸ਼ਨ ਦੇ ਵਧੀਆ ਹੋਣ ਦੇ ਨਾਲ ਵੀ ਸਾਡਾ ਜਿਹੜਾ ਡਾਈਜੈਸਟਿਵ ਟਰੈਕ ਆ ਉਹ ਐਕਟੀਵੇਟ ਹੋ ਜਾਂਦਾ, ਡਾਈਜੈਸਟਿਵ ਸਿਸਟਮ, ਤੇ ਜਿਹਦੇ ਨਾਲ ਸਾਡੀ ਪਾਚਨ ਕਿਰਿਆ 'ਚ ਵਾਧਾ ਹੁੰਦਾ ਏ, ਮਜ਼ਬੂਤ ਹੁੰਦੀ ਆ। ਇਹਦੇ ਨਾਲ ਨਾਲ ਟਹਿਲਣ ਦੇ ਨਾਲ ਸਾਡਾ ਜਿਹੜਾ ਭਾਰ ਆ ਉਹ ਵੀ ਘੱਟ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਸਿਰਫ ਦਸ ਮਿੰਟ ਟਹਿਲਣਾ ਬੜਾ ਜ਼ਰੂਰੀ ਆ। ਇਹਦੇ ਨਾਲ ਕੀ ਹੁੰਦਾ, ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਵੱਧ ਹੋ ਜਾਂਦਾ ਏ, ਘੱਟੋ ਘੱਟ ਪੰਜਾਹ ਕੈਲਰੀਜ਼ ਅਸੀਂ ਬਰਨ ਕਰਦੇ ਹਾਂ ਜੇ ਅਸੀਂ ਦਸ ਮਿੰਟ ਟਹਿਲਦੇ ਹਾਂ। ਸੋ ਇਹਦੇ ਨਾਲ ਮੈਟਾਬੋਲਿਜ਼ਮ ਵੀ ਵੱਧਦਾ ਏ ਤੇ ਸਾਡਾ ਜਿਹੜਾ ਭੋਜਨ ਕਹਿ ਲਓ ਹੋਰ ਓਵਰ ਈਟਿੰਗ ਕਰਨ ਦੀ ਜਿਹੜੀ ਟੈਂਡੈਂਸੀ ਹੈਗੀ ਆ ਜਾਂ ਓਵਰ ਈਟਿੰਗ ਕਰਨ ਦੀ ਜਿਹੜੀ ਭਲਕ ਸਾਨੂੰ ਅੰਦਰੋਂ ਆਉਂਦੀ ਆ, ਮਿੱਠਾ ਖਾਣ ਦੀ ਕਰੇਵਿੰਗ ਹੁੰਦੀ ਆ, ਉਹ ਵੀ ਘੱਟ ਹੋ ਜਾਂਦੀ ਆ। ਸੋ ਇਹਦੇ ਨਾਲ ਸਾਨੂੰ ਭਾਰ ਘੱਟ ਕਰਨ 'ਚ ਬੜੀ ਸਹਾਇਤਾ ਮਿਲਦੀ ਆ ਜੇ ਅਸੀਂ ਭੋਜਨ ਕਰਨ ਤੋਂ ਦਸ ਮਿੰਟ ਭੋਜਨ ਕਰਨ ਤੋਂ ਬਾਅਦ ਦਸ ਮਿੰਟ ਟਹਿਲਾਂਗੇ ਤਾਂ। ਇਸ ਤੋਂ ਇਲਾਵਾ ਸਾਥੀਓ, ਇਹ ਸਾਡੇ ਹਾਰਟ ਵਾਸਤੇ ਵੀ, ਦਿਲ ਵਾਸਤੇ ਵੀ ਬਹੁਤ ਵਧੀਆ ਹੁੰਦਾ, ਕਿਉਂਕਿ ਭੋਜਨ ਕਰਨ ਤੋਂ ਬਾਅਦ ਜਿਹੜਾ ਅਸੀਂ ਦਸ ਮਿੰਟ ਟਹਿਲਦੇ ਉਹਦੇ ਨਾਲ ਸਾਡਾ ਬਲੱਡ ਪ੍ਰੈਸ਼ਰ ਵੀ ਹੇਠ ਆਉਂਦਾ ਏ, ਸਾਡਾ ਕੋਲੈਸਟਰੋਲ ਲੈਵਲ ਵੀ ਠੀਕ ਹੋਣਾ ਸ਼ੁਰੂ ਹੋ ਜਾਂਦਾ ਏ। ਜਿਹੜਾ ਇਹ ਦੋਵੇਂ ਚੀਜ਼ਾਂ ਸਾਡੇ ਦਿਲ ਵਾਸਤੇ ਬਹੁਤ ਵਧੀਆ ਏ। ਇਹਦੇ ਨਾਲ ਨਾਲ ਸਾਡਾ ਜਿਹੜਾ ਵਸਕੂਲਰ ਸਿਸਟਮ ਆ, ਸਾਡਾ ਸਰਕੂਲੇਟਰੀ ਸਿਸਟਮ ਆ, ਉਹ ਵੀ ਵਧੀਆ ਹੁੰਦਾ ਏ, ਬਲੱਡ ਫਲੋ ਵਧੀਆ ਹੁੰਦਾ ਏ, ਦਿਲ ਦੇ ਰੋਗ ਹੋਣ ਦਾ ਖਤਰਾ ਘਟਦਾ ਏ, ਦਿਲ ਦੀਆਂ ਨਾੜੀਆਂ ਜਿਹੜੀ ਕਲੌਗਿੰਗ ਹੋਣ ਦਾ ਡਰ ਹੁੰਦਾ ਏ, ਖੂਨ ਜੰਮਣ ਦਾ ਡਰ ਹੁੰਦਾ ਏ, ਉਹ ਘੱਟ ਹੋ ਜਾਂਦਾ ਏ। ਸੋ ਦਸ ਮਿੰਟ ਟਹਿਲਣਾ ਖਾਣਾ ਖਾਣ ਤੋਂ ਬਾਅਦ ਬਹੁਤ ਜ਼ਰੂਰੀ। ਸਾਨੂੰ ਬਹਿਣਾ ਨਹੀਂ ਚਾਹੀਦਾ, ਇਹਦੇ ਉਲਟ ਸਾਨੂੰ ਦਸ ਮਿੰਟ ਜਿਹੜਾ ਹੌਲੀ ਹੌਲੀ ਟਹਿਲਣਾ ਚਾਹੀਦਾ ਏ। ਇਸ ਤੋਂ ਇਲਾਵਾ ਸਾਥੀਓ, ਦਸ ਮਿੰਟ ਟਹਿਲਣ ਦੇ ਨਾਲ ਸਾਡਾ ਜਿਹੜਾ ਐਨਰਜੀ ਦਾ ਲੈਵਲ ਆ ਉਹ ਵੀ ਵੱਧਦਾ ਏ। ਤੁਸੀਂ ਸੋਚਦੇ ਹੋਵੋਗੇ ਕਿ ਜਦੋਂ ਅਸੀਂ ਤੁਰਾਂਗੇ ਤਾਂ ਸਾਡੇ ਐਨਰਜੀ ਦਾ ਲੈਵਲ ਘਟੂਗਾ, ਪਰ ਇਹ ਗਲਤ ਆ, ਕਿਉਂਕਿ ਜਦੋਂ ਅਸੀਂ ਟਹਿਲਦੇ ਹਾਂ ਇਹਦੇ ਨਾਲ ਕੀ ਹੁੰਦਾ, ਇੱਕ ਤਾਂ ਸਾਡਾ ਬਲੱਡ ਫਲੋ ਵਧੀਆ ਹੁੰਦਾ ਏ ਤੇ ਸਾਡੀਆਂ ਜਿਹੜੀਆਂ ਮਾਸਪੇਸ਼ੀਆਂ ਏ ਉਹ ਵੀ ਐਕਟੀਵੇਟ ਹੁੰਦੀਆਂ ਏ, ਤੇ ਜਿਹਦੇ ਨਾਲ ਕੀ ਆ ਅਸੀਂ ਹੋਰ ਕਹਿ ਲਓ ਵੀ ਸਾਡੇ ਬ੍ਰੇਨ ਤੱਕ ਵੀ ਵਧੀਆ ਪੌਸ਼ਟਿਕ ਤੱਤ ਪੂਰਾ ਗਲੂਕੋਜ਼ ਪਹੁੰਚਦਾ ਏ ਤੇ ਅਸੀਂ ਐਕਟੀਵੇਟ ਹੋ ਜਾਂਦੇ ਹਾਂ। ਭਾਵ ਜਿਹੜਾ ਸਾਡੇ ਐਨਰਜੀ ਦਾ ਲੈਵਲ ਆ ਉਹ ਹੋਰ ਉੱਪਰ ਨੂੰ ਆਉਂਦਾ ਏ। ਤੇ ਨੰਬਰ ਦੋ ਤੇ ਜਿਹੜੇ ਖੁਸ਼ੀ ਦੇ ਹਾਰਮੋਨ ਹੁੰਦੇ ਆ, ਜਿਹਨੂੰ ਅਸੀਂ ਕਹਿ ਲਓ ਹੈਪੀ ਹਾਰਮੋਨਸ ਵੀ ਕਹਿ ਦਿੰਦੇ ਆ, ਸਰੋਟੋਨਿਨ ਤੇ ਆਪਣਾ ਜਿਹੜਾ ਆ ਗਿਆ ਐਂਡੋਰਫਿਨ ਵਰਗੇ, ਇਹ ਹਾਰਮੋਨ ਜਦੋਂ ਅਸੀਂ ਟਹਿਲਦੇ ਹਾਂ ਦਸ ਮਿੰਟ ਇਹ ਵੀ ਜ਼ਿਆਦਾ ਬਣਦੇ ਆ। ਸੋ ਜਿਹਦੇ ਕਰਕੇ ਕੀ ਆ ਸਾਡਾ ਮੂਡ ਵੀ ਠੀਕ ਹੁੰਦਾ ਏ ਤੇ ਸਾਡੇ ਸਰੀਰ 'ਚ ਐਨਰਜੀ ਦਾ ਲੈਵਲ ਆ ਜਿਹੜਾ ਉਹ ਵੀ ਉੱਪਰ ਜਾਂਦਾ ਏ। ਸੋ ਦਸ ਮਿੰਟ ਟਹਿਲਣਾ ਬਹੁਤ ਜ਼ਰੂਰੀ ਆ, ਇਹਦੇ ਸਾਡੀ ਸਿਹਤ ਨੂੰ ਬਹੁਤ ਲਾਭ ਮਿਲਦੇ ਆ। ਜਿਹੜਾ ਤੁਸੀਂ ਸਵੇਰ ਵੇਲੇ ਜਾਂ ਸ਼ਾਮ ਵੇਲੇ ਜਿਹੜੀ ਤੁਸੀਂ ਕਹਿ ਲਓ ਵੀ ਬ੍ਰਿਸਕ ਵਾਕ ਵੀ ਕਰਦੇ ਆ ਘੱਟੋ ਘੱਟ ਅੱਧੇ ਘੰਟੇ ਚਾਲੀ ਮਿੰਟ ਵਾਸਤੇ, ਉਸ ਤੋਂ ਵੀ ਵੱਧ ਫਾਇਦੇ ਦਿੰਦੀ ਹੈ ਇਹ ਜਿਹੜੀ ਸੈਰ ਅਸੀਂ ਮੁੱਖ ਖਾਣਾ ਖਾਣ ਤੋਂ ਬਾਅਦ ਕੀਤੀ ਜਾਂਦੀ ਆ। ਸੋ ਇਸ ਤੋਂ ਇਲਾਵਾ ਸਾਥੀਓ, ਇੱਕ ਮੈਂ ਵੀਡੀਓ ਪਾਈ ਸੀਗੀ ਮਿੱਠੇ ਤੇ ਵੀ ਮਿੱਠਾ ਬਿਲਕੁਲ ਜੇ ਅਸੀਂ ਦੋ ਹਫ਼ਤੇ ਬੰਦ ਕਰ ਦਾਂਗੇ ਤਾਂ ਸਾਡੀ ਸਿਹਤ ਨੂੰ ਲਾਭ ਮਿਲਣਗੇ। ਤਾਂ ਬਹੁਤ ਸਾਰੇ ਲੋਕਾਂ ਦਾ ਇਹ ਡਾਊਟ ਸੀਗਾ ਵੀ ਕੀ ਅਸੀਂ ਬਿਲਕੁਲ ਮਿੱਠਾ ਬੰਦ ਕਰ ਸਕਦੇ ਹਾਂ, ਕਿਤੇ ਕਮਜ਼ੋਰੀ ਤਾਂ ਨਹੀਂ ਸਰੀਰ 'ਚ ਆਊਗੀ। ਤਾਂ ਇਹ ਬਿਲਕੁਲ ਸਾਡਾ ਵਹਿਮ ਆ ਕਿ ਮਿੱਠਾ ਬੰਦ ਕਰਨ ਦੇ ਨਾਲ ਕਮਜ਼ੋਰੀ ਆਉਂਦੀ ਆ, ਕਿਉਂਕਿ ਜਿਹੜਾ ਅਸੀਂ ਐਡਡ ਸ਼ੂਗਰ ਪਾਉਂਦੇ ਆ ਉੱਪਰੋਂ, ਜਿਹੜਾ ਅਸੀਂ ਚਾਹ 'ਚ ਮਿੱਠਾ ਪਾ ਲੈਂਦੇ ਆ ਜਾਂ ਲੱਸੀ 'ਚ ਪਾ ਕੇ ਪੀਂਦੇ ਆ ਜਾਂ ਖੀਰ ਖਾ ਲੈਂਦੇ ਮਿੱਠੀ, ਇਹਦਾ ਸਾਡੀ ਸਿਹਤ ਨੂੰ ਕੋਈ ਲਾਭ ਨਹੀਂ ਮਿਲਦਾ, ਕੋਈ ਬੈਨੀਫਿਟਸ ਨਹੀਂ ਮਿਲਦਾ, ਕਿਉਂਕਿ ਜਿੰਨਾ ਕੁ ਮਿੱਠਾ ਸਾਡੇ ਸਰੀਰ ਨੂੰ ਚਾਹੀਦਾ ਹੁੰਦਾ, ਉਹ ਕਣਕ 'ਚ ਵੀ ਹੁੰਦਾ ਏ, ਦੁੱਧ 'ਚ ਵੀ ਹੁੰਦਾ ਏ, ਸਬਜ਼ੀਆਂ 'ਚ ਵੀ ਹੁੰਦਾ, ਫਲਾਂ 'ਚ ਵੀ ਹੁੰਦਾ ਕੁਦਰਤੀ ਮਿੱਠਾ। ਤੇ ਜਿਹੜਾ ਅਸੀਂ ਉੱਪਰੋਂ ਮਿੱਠਾ ਪਾਉਂਦੇ, ਉਹਦਾ ਕੋਈ ਫਾਇਦਾ ਨਹੀਂ। ਉਹਦੇ ਨਾਲ ਕੀ ਹੁੰਦਾ, ਸਗੋਂ ਸਾਡੇ ਸਰੀਰ 'ਚ ਇਨਸੂਲਿਨ ਦਾ ਲੈਵਲ ਇੱਕੋ ਦਮ ਉੱਪਰ ਜਾਂਦਾ ਏ। ਇਨਸੂਲਿਨ ਉੱਪਰ ਜਾਣ ਨਾਲ, ਫਿਰ ਹੇਠ ਆਉਣ ਨਾਲ, ਵਾਰ-ਵਾਰ ਇਸ ਤਰ੍ਹਾਂ ਹੋਣ ਨਾਲ ਇਨਸੂਲਿਨ ਦੀ ਜਿਹੜੀ ਰੈਜ਼ਿਸਟੈਂਸ ਆ ਉਹ ਹੋ ਜਾਂਦੀ, ਇਨਸੂਲਿਨ ਦੀ ਕੰਮ ਕਰਨ ਦੀ ਜਿਹੜੀ ਸ਼ਮਤਾ ਹੈ ਉਹ 'ਤੇ ਫਰਕ ਪੈਂਦਾ ਏ। ਸੋ ਇਹ ਸਾਡੀ ਸਿਹਤ ਨੂੰ ਖਰਾਬ ਹੀ ਕਰਦਾ ਮਿੱਠਾ ਜਿਹੜਾ ਅਸੀਂ ਉੱਪਰੋਂ ਐਡ ਕਰਦੇ ਹਾਂ।